ਆਮ ਆਦਮੀ ਪਾਰਟੀ ਵੱਲੋਂ ਲਗਾਏ ਗਏ ਜਨਤਾ ਦਰਬਾਰ ਦੇ ਵਿੱਚ ਉਸ ਵੇਲੇ ਮਾਹੌਲ ਗਰਮਾ ਗਿਆ ਜਦੋਂ ਉੱਥੇ ਪਏ ਇੱਕ ਇੱਕ ਸਮਾਨ ਨੂੰ ਚਕਨਾ ਚੂਰ ਕਰ ਦਿੱਤਾ ਤੇ ਆਮ ਆਦਮੀ ਪਾਰਟੀ ਦੀਆਂ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਤੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਬਣ ਗਏ। ਮਾਹੌਲ ਅਜਿਹਾ ਬਣ ਗਿਆ ਕਿ ਦੇਖ ਸਭ ਨੂੰ ਭਾਜੜਾਂ ਪੈ ਗਈਆਂ। ਵਰਕਰ ਮਹਿੰਦਰ ਸਿੰਘ ਨੇ ਦੱਸਿਆ ਕਿ ਫਲੈਕਸ ਬੋਰਡ ਦੀ ਗੱਲ ਨੂੰ ਲੈ ਕੇ ਦੂਸਰੀ ਧਿਰ ਦੇ ਵੱਲੋਂ ਹਮਲਾ ਕਰ ਦਿੱਤਾ। ਉੱਥੇ ਹੀ ਵਿਧਾਇਕ jalandhar ਸੈਂਟਰਲ ਅਮਨ ਅਰੋੜਾ ਨੇ ਇਸ ਮਾਮਲੇ ਬਾਰੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮਹਿੰਦਰ ਸਿੰਘ।
ਹਾਂ ਇੰਦਰ ਜੀ, ਕੀ ਹੋਇਆ ਹੈ?
ਇਹ ਲੜਾਈ ਹੋ ਗਈ ਜੀ ਉੱਥੇ ਸਟੇਡੀਅਮ ਵਿੱਚ ਕੈਂਪ ਲੱਗਾ ਜੀ।
ਇਹ ਜਨਤਾ ਦਰਬਾਰ ਲੱਗਾ ਸੀ ਜਿੱਥੇ?
ਹਾਂਜੀ ਹਾਂਜੀ।
ਤੇ ਇਹ ਕੌਣ ਲੋਕ ਸੀ ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ?
ਇਹ ਜੀ ਪਹਿਲੇ ਮੈਂ ਸਾਬਕਾ ਕੌਂਸਲਰ ਦੇ ਪਤੀ ਸੀਗੇ, ਉਹਨਾਂ ਨੇ ਕਰਕੇ ਝਗੜਾ ਹੋਇਆ ਜੀ। ਉਹਨਾਂ ਨੇ ਬੰਦਿਆਂ ਨੂੰ ਕਿਹਾ ਜੀ ਇਹ ਸੁੱਕਾ ਨਹੀਂ ਜਾਣਾ ਚਾਹੀਦਾ।
ਨਾਮ ਕੀ ਉਹਨਾਂ ਦਾ?
ਮੰਨੂ ਜੀ।
ਅੱਛਾ, ਤੇ ਕਿਸ ਕਾਰਨ ਵਸ਼ ਹੋਇਆ?
ਇਹ ਇੱਕ ਬੋਰਡ ਦਾ ਰੌਲਾ ਸੀਗਾ ਜੀ।
ਤੇ ਜਦੋਂ ਹਮਲਾ ਹੋਇਆ ਉੱਥੇ ਵਿਧਾਇਕ ਸਾਹਿਬ ਖੁਦ ਮੌਕੇ ਤੇ ਸੀ?
ਨਹੀਂ, ਵਿਧਾਇਕ ਸਾਹਿਬ ਨਹੀਂ ਸੀ।
ਤੇ ਜਨਤਾ ਦਰਬਾਰ ਖਤਮ ਹੋ ਗਿਆ ਸੀ?
ਹਾਂਜੀ ਹਾਂਜੀ।
ਤੇ ਜ- ਕਿੰਨੇ ਲੋਕਾਂ ਨੇ ਹਮਲਾ ਕੀਤਾ ਤੁਹਾਡੇ ਤੇ?
ਸੱਤ ਅੱਠ ਜਾਣੇ ਸੀਗੇ ਜੀ।
ਤੇ ਤੁਸੀਂ ਇਕੱਲੇ ਸੀ ਉਸ ਸਮੇਂ?
ਨਹੀਂ, ਸੀਗੇ ਮੁੰਡੇ ਨਾਲ ਜੀ, ਇਹ ਛੁਡਾਉਣ ਚ ਸੀਗੇ ਜੀ।
ਹਾਂ, ਤੇ ਪੁਰਾਣੀ ਰੰਜਿਸ਼ ਜਿਹੜੀ ਚੱਲ ਰਹੀ ਸੀ?
ਨਹੀਂ, ਕੋਈ ਰੰਜਿਸ਼ ਤਾਂ ਨਹੀਂ ਸੀ ਜੀ, ਇਹ ਬਸ ਆ ਬੋਰਡ ਦਾ ਹੀ ਸੀ ਉਹਨਾਂ ਦਾ।
ਅੱਛਾ।
ਆਮ ਆਦਮੀ ਪਾਰਟੀ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਕੈਂਪ ਲੱਗੇ ਦਾ ਸੀਗਾ। ਉੱਥੇ ਸਾਡੀ ਸਾਰੀ ਜਿਹੜੀ ਟੀਮ ਸੀਗੀ ਆਮ ਆਦਮੀ ਪਾਰਟੀ ਦੀ, ਉੱਥੇ ਸੇਵਾ ਕਰ ਰਹੀ ਸੀ, ਲੋਕਾਂ ਦਾ ਧਿਆਨ ਰੱਖ ਰਹੀ ਸੀ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਉੱਥੇ ਕੋਈ ਚਾਰ ਪੰਜ ਬੰਦਿਆਂ ਨੇ ਰਲ ਕੇ ਸਾਡੇ ਇੱਕ ਵਰਕਰ, ਜੁਝਾਰੂ ਵਰਕਰ ਸੀਗਾ ਮਹਿੰਦਰ ਸਿੰਘ, ਉਹਦੇ ਦਾਤਰਾਂ ਦੂਤਰਾਂ ਮਾਰ ਦਿੱਤੀਆਂ। ਬਾਕੀ ਜਿਹੜੀ ਪਹਿਲ ਹਾਲ ਤੇ ਇਹੀ ਹੈ, ਹਾਲੇ ਅਗਲੇ ਦੀ ਤਬੀਅਤ ਠੀਕ ਨਹੀਂ ਹੈ, ਐਮਰਜੈਂਸੀ 'ਚ ਹੈ। ਜਿਸ ਤਰ੍ਹਾਂ ਹੀ ਉੱਥੋਂ ਰਿਲੀਵ ਹੁੰਦਾ ਫਿਰ ਜੋ ਗੱਲ ਹੁੰਦੀ ਉਹ ਤੋਂ ਬਾਅਦ ਚ ਦੱਸ।
ਸਰ, ਹਮਲਾ ਕੀਤਾ ਕਿਹਨੇ, ਕੌਣ ਹੈ, ਕਿਹਨੇ ਕੀਤਾ ਹਮਲਾ?
ਇਹ ਤੇ ਇਹ ਤੇ ਮੈਂ ਤਾਂ ਇੱਥੇ ਸੀਗਾ, ਇਹ ਸਾਰੇ ਪਿੰਡ ਦੇ ਲੋਕ ਉੱਥੇ ਸੀਗੇ। ਹੁਣ ਜਦੋਂ ਸਾਰੇ ਆਉਂਦੇ ਆ ਫਿਰ ਤੁਹਾਨੂੰ ਸਾਰੀ ਗੱਲ ਦੱਸਦੇ।
ਸਰ, ਤੁਸੀਂ ਬੜੇ ਗੁੱਸੇ 'ਚ ਸੀਗੇ ਸਰ ਤੁਸੀਂ।
ਨਹੀਂ, ਗੁੱਸੇ ਮੇਰਾ ਮੇਰਾ ਮੇਰੇ ਵਰਕਰ ਨੂੰ ਮੇਰੇ ਵਰਕਰ ਨੂੰ ਕੋਈ ਤੰਗ ਕਰੂਗਾ ਜਾਂ ਮਾਰੂਗਾ ਤੇ ਮੈਂ ਗੁੱਸੇ 'ਚ ਨਹੀਂ ਆਵਾਂਗਾ ਤਾਂ ਕੀ ਕਰਾਂਗਾ?
ਇਹ ਸਰ, ਜਨਤਾ ਦਰਬਾਰ ਰੂਟੀਨ 'ਚ ਲੱਗਦਾ ਸੀ ਉੱਥੇ?
ਬਿਲਕੁਲ ਨਹੀਂ ਨਹੀਂ ਅੱਜ ਜਿੱਦਾਂ ਆਮ ਆਦਮੀ ਪਾਰਟੀ ਦਾ ਜਿਹੜਾ ਸਰਕਾਰ ਆਪਕੇ ਦੁਆਰ ਦੇ ਤਹਿਤ ਲੱਗ ਰਿਹਾ ਜਨਤਾ ਦਰਬਾਰ, ਉਹ ਤੇ ਉਪਲਕਸ਼ ਦੇ ਵਿੱਚ ਅੱਜ ਉੱਥੇ ਜਨਤਾ ਦਰਬਾਰ।
ਇਸ ਮਾਮਲੇ ਤੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਜਨਤਾ ਦਰਬਾਰ ਕੈਂਪ ਦੇ ਸਮਾਪਤੀ ਤੋਂ ਬਾਅਦ ਦੋ ਪੱਖਾਂ ਦੇ ਵਿੱਚ ਲੜਾਈ ਝਗੜਾ ਹੋਇਆ, ਬਾਕੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਤੇ ਹਮਲਾ ਕੀਤਾ?
ਇਹ ਜੀ ਜਨਤਾ ਦਰ ਜਿਹੜਾ ਦਰਬਾਰ ਸੀਗਾ ਉਹ ਖਤਮ ਹੋ ਗਿਆ ਸੀਗਾ। ਇਹ ਆਪਣਾ ਕੰਮ ਕੁਮ ਸਮੇਟਦੇ ਪਏ ਸੀਗੇ, ਉਸ ਤੋਂ ਬਾਅਦ ਇਹ ਹੋਇਆ, ਇਹ ਦੋ ਤਰ੍ਹਾਂ ਦਾ ਜੋ ਵੀ ਲੜਾਈ ਝਗੜਾ ਹੋਇਆ।
ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਨਾਮ ਕੀ ਹੈ?
ਇਹਨਾਂ ਦਾ ਨਾਂ ਜੀ ਮਹਿੰਦਰ ਸਿੰਘ ਆ, ਇਹ ਪਿੰਡ ਬੜਿੰਗ ਦੇ ਰਹਿਣ ਵਾਲੇ ਆ।
ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦਾ ਕੀ ਨਾਮ ਹੈ?
ਉਹ ਹਾਲੇ ਛੋਟੇ ਨਾਮ ਦੂਜੇ ਪਾਸੇ ਜਿਹੜੇ ਜਿਹੜੇ ਨਾਲ ਸੀਗੇ ਬੰਦੇ ਸੀਗੇ ਉੱਥੇ ਸੀਗੇ, ਦੋ ਤਿੰਨ ਸੀਗੇ, ਉਹ ਦੱਸ ਰਹੇ ਆ। ਬਾਕੀ ਜਿਹੜੀ ਕਲੀਅਰ ਜੋ ਵੀ ਨਾਮ ਹੈਗਾ, ਜਿਹੜਾ ਬੰਦੇ ਦੇ ਸੱਟ ਸੁੱਟ ਲੱਗੀਆਂ, ਉਹ ਤੋਂ ਬਿਆਨ ਤੋਂ ਲੈਣ ਤੋਂ ਬਾਅਦ ਪਤਾ ਲੱਗੂਗਾ।
ਔਰ ਕੀ ਕਾਰਨ ਸੀਗਾ ਜਿਹੜਾ ਹਮਲਾ ਹੋਇਆ?
ਹਾਂ, ਬਾਕੀ ਦੇ ਨਹੀਂ ਤਹਿਕੀਕਾਤ ਚ ਲੈ ਕੇ ਆਉਂਦੇ ਕੀ ਗੱਲ ਹੈ।
ਵਿਧਾਇਕ ਸਾਹਿਬ ਖੁਦ ਉਹਨੂੰ ਜ਼ਖਮੀ ਨੂੰ ਹਸਪੀਟਲ ਲੈ ਕੇ ਆਏ, ਉਹਨਾਂ ਦਾ ਇਲਾਜ ਕਰਵਾ ਰਹੇ।
ਚਲੋ ਸਰ, ਇਦਾਂ ਸਰ, ਜਿੱਦਾਂ ਜਿਹੜੇ ਆਪਣੇ ਆਪਣੇ ਸਰਕਾਰੀ ਜੋ ਵੀ ਨੁਮਾਇੰਦੇ ਹੁੰਦੇ ਆ, ਉਹ ਤਾਂ ਵਧੀਆ ਗੱਲ ਹੈ, ਉਹਨੂੰ ਆਉਣੇ ਆਉਣ ਨਾਲ ਲੈ ਕੇ ਆਉਂਦੇ ਆ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਆਈ?
ਸੀਸੀਟੀਵੀ ਉੱਥੇ ਫੁਟੇਜ ਨਹੀਂ ਹੈਗੀ ਜੀ।
ਕਿੰਨਾ ਕੁ ਜ਼ਿਆਦਾ ਜ਼ਖਮੀ ਹੋਏ ਨੇ, ਕਿ ਕਿਹੜੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਇਹਦੇ ਸਰ ਸਿਰ 'ਚ ਸੱਟ ਲੱਗੀ ਆ। ਬਾਕੀ
ਕਿੰਨੇ ਕੁ ਲੋਕਾਂ ਨੇ ਹਮਲਾ ਕੀਤਾ ਇਹਨਾਂ?
ਦੱਸਣ ਨੂੰ ਜੀ ਪੰਜ ਛੇ ਬੰਦੇ ਦੱਸਦੇ ਪਏ ਆ।
ਪੰਜ ਛੇ ਬੰਦੇ ਨੇ।
ਜਿਨ੍ਹਾਂ ਨੇ ਹਮਲਾ-
ਤੇ ਇਹ ਕਿਹੜੀ ਪਾਰਟੀ ਤੋਂ ਰਿਲੇਟਡ ਨੇ?
ਇਹ ਸਰ ਆ- ਆ- ਆਮ ਆਦਮੀ ਪਾਰਟੀ ਦੇ ਰਿਲੇਟਡ।
ਤੇ ਜਿਨ੍ਹਾਂ ਨੇ ਹਮਲਾ ਕੀਤਾ ਉਹ?
ਜਿਨ੍ਹਾਂ ਨੇ ਹਮਲਾ ਕੀਤਾ।
ਉਹ ਵੀ ਦੱਸਦੇ ਜੀ ਪਾਰਟੀ ਨਾਲ ਹੀ ਆ।
ਸਰ, ਇਹਦਾ ਨਾਮ ਕੀ ਕੀ ਹੈ ਜਿਨ੍ਹਾਂ ਨੇ ਹਮਲਾਵਰ ਹੈਗੇ ਜਿਹੜੇ?
ਸਰ, ਕਲੀਅਰ ਜਿਹੜਾ ਹੈਗਾ, ਜਿਹੜੇ ਬ- ਬੰਦੇ ਦੇ ਜਿਹਦੇ ਸੱਟਾਂ ਸੁੱਟਾਂ ਲੱਗੀਆਂ, ਉਹਦੇ ਬਿਆਨ ਲੈਣ ਤੋਂ ਬਾਅਦ ਹੀ ਆਪਾਂ ਕਲੀਅਰ ਕਰਾਂਗੇ।
ਖੈਰ, ਆਮ ਆਦਮੀ ਪਾਰਟੀ ਵੱਲੋਂ ਜਨਤਾ ਦਰਬਾਰ ਲਗਾ ਕੇ ਲੋਕਾਂ ਦੀਆਂ ਮੁਸ਼ਕਲਾਂ ਤਾਂ ਸੁਣੀਆਂ ਜਾ ਰਹੀਆਂ ਨੇ, ਸਗੋਂ ਆਪਣੀਆਂ ਗੱਲਾਂ ਨੂੰ ਲੈ ਕੇ ਹੀ ਝਗੜਦੇ ਦਿਖਾਈ ਦੇ ਰਹੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।